ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਦਿਖਾਉਣੇ ਆ ਬਾਈ। ਸਭ ਤੋਂ ਪਹਿਲਾਂ ਚੋਣ ਚਵਾ ਦੇਖੋ ਜੱਗਾ, ਬੜਾ ਚੰਗਾ ਆ ਗਿਆ ਨਾ।
25 ਦੀ ਮੋਟਰ ਵਰਗੀ ਚਵਾਈ ਆ।
ਸਹੀ ਗੱਲ ਆ।
ਕਹਿ ਦਿੰਦਾ ਮੱਸੀ ਮੋਟਰ ਵਰਗੀ।
ਮਾਰ ਦੇ ਮੜ ਗਿਆ।
25 ਦੀ ਮੋਟਰ ਵਰਗੀ ਆ। ਨਾਲੇ 7 ਕਿਲੋ ਬੋਲਾ ਕੱਢਿਆ ਬਾ ਬਾਈ ਹੁਣ।
ਠੀਕ ਆ।
ਹਾਂ, 25 26, 25 26 ਕਿਲੋ ਦੁੱਧ ਪਾਇਆ ਵਾ।
ਜੱਗਾ, ਕਿੰਨਾ ਦੁੱਧ ਪਾ ਦੂ?
ਬੱਚੀ ਬਾਈ ਅਗਲਾ 20 ਮੰਨ ਲੈ, 25 ਮੰਨ ਲੈ।
ਠੀਕ ਹੈ ਬਾਈ।
ਆਪਦੀ ਅਗਲੇ ਦੀ ਸੇਵਾ ਬਾਈ ਉਹ ਤਾਂ।
ਲੇਵਾ ਦੇਖੋ ਬੜਾ ਕਮਾਲ, ਨਾੜਾਂ ਨੂੜਾਂ ਫੁੱਲ ਚੰਗੀਆਂ, ਜਿਹੜਾ ਬਾਈ ਬੱਚਾ ਆ ਗਿਆ ਨਾ।
ਪਾਈਪਰ ਦੀ ਬੱਚੀ ਆ ਬਾਈ। ਸੈਕਸਡ ਸੀਮਨ ਦੀ ਆ।
ਠੀਕ ਹੈ।
ਹਾਂ।
ਫੁੱਲ ਵਜਨ ਵਾਲੀ ਵੈੜ ਆ, ਕੱਦ ਕਾਠ
ਜਿਹੜੀ ਗੱਲ ਕਹਾਂਗੇ ਉਹੀ ਹੋਊਗੀ, ਐ ਨਹੀਂ ਆਪਾਂ ਅੱਗੇ ਕਿਤੇ ਪਕਾਈ ਨਹੀਂ ਮਾਰੀ ਵੀ ਆਹ ਸੀਮਨ ਦੀ ਆ, ਜਾਂ ਜਿਹੜੀ ਆਪਾਂ ਨੂੰ ਪਿੱਛੋਂ ਆਈ ਆ, ਆਪਾਂ ਜੋ ਦਿੱਤੀ ਹੈਗੀ।
ਤੇ ਮੁੱਲ ਜਿਹੜਾ ਇਹਦਾ ਲੈਣ ਦੇਣ 67,000?
67,000 ਦੀ ਦੇਵਾਂਗੇ ਬਾਈ।
ਚੱਕੋ ਬਾਈ। ਤੇ 2 ਨੰਬਰ ਤੇ ਤੁਹਾਨੂੰ ਨਾ ਇੱਕ ਤੋਹਫਾ ਦਿਖਾਉਣੇ ਆ ਬਾਈ, ਜਰਸੀ ਦਾ ਬੱਚਾ ਆ ਗਿਆ, ਬਹੁਤ ਚੰਗਾ ਕੱਦ ਕਾਠ ਵਾਲਾ।
ਇਹ ਆਪ ਬਾਈ ਹੈਗੀ ਆ ਪ੍ਰੀਤ ਬੁੱਲ ਦੀ ABS ਦੀ। ਗਾਹਾਂ ਇਹ ਆਪਣੇ ਜੈਕ ਤੋਂ ਗੱਬਣਾ।
ਠੀਕ ਆ।
ਜੈਕ ਤੋਂ, ਹਾਂ।
ਤੇ ਮੁੱਲ ਇਹਦਾ
ਫੁੱਲ ਡਿਟੇਲ ਆ, 5.5 ਮਹੀਨੇ ਦੀ ਗੱਬਣਾ, ਮੂੰਹੋਂ ਦੋ ਦੰਦ ਆ, ਕਿਆ ਬਾਤਾਂ ਹੀ ਆ ਬੱਚੀ ਬਾਈ।
ਤਸੱਲੀ ਕਰਾਈ ਵੀ ਆ, ਤੁਸੀਂ ਲਿਆਇਓ ਬਾਈ।
ਬਾਈ ਕਰਵਾ ਕੇ ਲੈ ਜਾਇਓ ਬਾਈ।
ਭਾਵੇਂ ਡਾਕਟਰ ਇੱਥੋਂ ਸੱਦ ਲਿਓ, ਆਪਦੀ ਤਸੱਲੀ ਕਰਾ ਲਿਓ, ਕਿਉਂਕਿ ਤੁਹਾਡਾ ਹੱਕ ਵੀ ਬਣਦਾ ਕਿ ਨਹੀਂ ਲੈ ਝੋਲੀ ਝਾਲੀ ਇੱਕ ਨੰਬਰ, ਮੁੱਲ 46,000 ਰੁਪਿਆ।
ਥਣ ਥੁਣ ਝੋਲੀ ਦਿਖਾ ਦੇ ਲੈ। 46,000।
ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤਪਾ। ਮੋਬਾਈਲ ਨੰਬਰ ਬੋਲੀ ਜੱਗਾ।
8699997138 ਵੀਰੇ।
ਠੀਕ ਹੈ ਬਾਈ।